ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ bhagwant mann। ਇਸ ਵਕਤ ਮੈਂ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਟਰਮੀਨਲ 3 ਤੇ ਹਾਂ, ਇੰਟਰਨੈਸ਼ਨਲ ਅਰਾਈਵਲ ਦੇ ਵਿੱਚ ਹਾਂ। ਪਿਛਲੇ ਦਿਨਾਂ ਤੋਂ ਬਹੁਤ ਚਰਚਿਤ ਅਰਮੀਨੀਆ ਜਿਹੜਾ ਕੰਟਰੀ, ਉੱਥੇ ਜਿਹੜੇ ਨੌਜਵਾਨ, ਪੰਜਾਬੀ ਨੌਜਵਾਨ ਜਿਹੜੇ ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋ ਕੇ ਫਸ ਗਏ ਸੀਗੇ, ਉਹਨਾਂ ਨੇ video ਪਾਈ ਮੇਰਾ ਨਾਮ ਲੈ ਕੇ। ਐਮਬੈਸੀ ਨਾਲ ਅਸੀਂ ਗੱਲ ਕੀਤੀ, ਇਹਨਾਂ ਨਾਲ ਸੰਪਰਕ ਕੀਤਾ, ਐਮਬੈਸੀ ਨੇ ਦੇਖ ਰੇਖ ਕੀਤੀ, ਰਹਿਣ ਸਹਿਣ ਦਾ, ਖਾਣ ਪੀਣ ਦਾ ਪ੍ਰਬੰਧ ਕੀਤਾ। ਉਸ ਤੋਂ ਬਾਅਦ ਇਹਨਾਂ ਦੀਆਂ ਟਿਕਟਾਂ ਕਰਵਾ ਕੇ ਅੱਜ ਇਹ ਇਸ ਵਕਤ ਦਿੱਲੀ ਪਹੁੰਚ ਚੁੱਕੇ ਨੇ। ਇਹ ਤਿੰਨੇ ਨੌਜਵਾਨ ਜਿਹੜੇ ਨੇ, ਨਾਲ ਉਹਨਾਂ ਦੇ ਮਿਸਿਸ ਵੀ ਨੇ, ਇਸ ਮੁੰਡੇ ਦੇ ਵਾਈਫ ਨੇ। ਔਰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਵੀ ਅਸੀਂ ਕੀਤੀ ਮੀਡੀਆ ਰਾਹੀਂ, ਤੁਸੀਂ ਦੁਆਵਾਂ ਕੀਤੀਆਂ ਸਾਰਿਆਂ ਨੇ, ਜਿੱਥੇ ਵੀ ਤੁਸੀਂ ਦੁਨੀਆ 'ਚ ਬੈਠੇ ਹੋ। ਤਾਂ ਅੱਜ ਇਹ ਜਿਹੜੇ ਨੌਜਵਾਨ ਨੇ ਆਪਣੇ ਵਤਨ ਵਾਪਸ ਆ ਗਏ। ਮੈਂ ਇਹਨਾਂ ਨੂੰ ਲੈਣ ਲਈ ਇੱਥੇ ਏਅਰਪੋਰਟ ਤੇ ਆਇਆ ਸੀ ਤਾਂ ਕਿ ਇਹਨਾਂ ਨੂੰ ਕੋਈ ਏਅਰਪੋਰਟ ਤੇ, ਇਮੀਗ੍ਰੇਸ਼ਨ ਤੇ ਕੋਈ ਦਿੱਕਤ ਨਾ ਆਵੇ। ਦੋਸਤੋ, ਪੰਜਾਬ ਸਰਕਾਰ ਨੇ ਜਿਹੜੇ ਏਜੰਟਾਂ ਨੇ ਇਹਨਾਂ ਨੂੰ ਲੁੱਟਿਆ, ਉਹ 'ਚੋਂ 2 ਨੂੰ ਤਾਂ ਫੜ ਲਿਆ, 4 ਹਜੇ ਫਰਾਰ ਨੇ। ਉਮੀਦ ਹੈ ਕਿ ਜਲਦੀ ਕਾਰਵਾਈ ਹੋਊਗੀ ਉਹਨਾਂ ਠੱਗ ਟਰੈਵਲ ਏਜੰਟਾਂ ਤੇ। ਇਹਨਾਂ ਦੀ ਜਿਹੜੀ ਦਰਦ ਭਰੀ ਕਹਾਣੀ ਹੈ ਉਹ ਰੌਂਗਟੇ ਖੜੇ ਕਰਨ ਵਾਲੀ ਹੈ ਕਿ ਕਿਸ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦੀ ਤਲਾਸ਼ ਹੈ ਤੇ ਰੋਜ਼ਗਾਰ ਦੀ ਤਲਾਸ਼ ਦੇ ਵਿੱਚ ਉਹ ਕਿਸ ਤਰ੍ਹਾਂ ਸ਼ਾਤਰ ਤੇ ਚਲਾਕ ਲੋਕਾਂ ਦੇ ਸੁਪਨਿਆਂ ਦਿਖਾਉਣ ਦੀਆਂ ਜਿਹੜੀਆਂ ਜਾਲ ਨੇ ਉਹਦੇ ਵਿੱਚ ਫਸ ਜਾਂਦੇ ਨੇ। ਮੈਂ ਚਾਹੂੰਗਾ ਤੁਸੀਂ ਉਹਨਾਂ ਨਾਲ ਹੀ ਗੱਲ ਕਰ ਲਓ। ਆਪਣਾ ਜਤਿੰਦਰਪਾਲ, ਹਰਮਨ, ਇੱਕ ਦੱਸ।
ਹਰਮਨਜੀਤ। ਸਤਿ ਸ਼੍ਰੀ ਅਕਾਲ ਸਰ ਜੀ। ਸਾਨੂੰ ਇੱਥੋਂ ਬਹੁਤ ਬਹੁਤ ਵੱਡੇ ਵੱਡੇ ਭਰੋਸੇ ਤੇ ਝਾਂਸੇ ਦੇ ਕੇ ਲੈ ਕੇ ਗਏ ਕਿ ਤੁਹਾਨੂੰ 45,000 ਰੁਪਈਆ, 45 ਤੋਂ 50,000 ਰੁਪਈਆ ਸੈਲਰੀ ਮਿਲੂਗੀ, ਤੁਹਾਨੂੰ ਵਧੀਆ ਕੰਮਕਾਰ ਮਿਲੂਗਾ ਤੇ ਤੁਹਾਡੀ TRC ਬਣਾ ਕੇ ਦਊਗੀ, ਵਰਕ ਪਰਮਿਟ 1 ਸਾਲ ਦਾ।
ਉੱਚੀ ਬੋਲੋ।
ਬਾਅਦ ਦੇ ਵਿੱਚ ਉੱਥੇ ਜਾ ਕੇ ਜਦੋਂ ਇੱਥੋਂ ਗਏ ਆ ਜੀ, ਉੱਥੇ ਜਾ ਕੇ ਪਤਾ ਲੱਗਾ ਕਿ ਪਹਿਲੀ ਗੱਲ ਤੇ ਇੱਥੇ ਲੱਗਦਾ ਔਨ ਅਰਾਈਵਲ ਵੀਜ਼ਾ ਜੀ, ਉੱਥੇ ਜਾ ਕੇ ਸਾਡਾ ਵੀਜ਼ਾ ਲੱਗਾ। ਤੇ ਬਾਅਦ ਦੇ ਵਿੱਚ ਜੀ ਉਹ ਪਤਾ ਲੱਗਾ ਸਾਨੂੰ, ਬਾਅਦ ਦੇ ਵਿੱਚ ਜੀ 3-4 ਦਿਨ ਉਹਨਾਂ ਨੇ ਇੱਧਰ ਉੱਧਰ ਘੁਮਾਇਆ ਫਿਰਾਇਆ ਸਾਨੂੰ ਤੇ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਅਸਲੀ ਚਿਹਰਾ ਸਾਡੇ ਸਾਹਮਣੇ ਆਇਆ ਤਿੰਨਾਂ ਚਾਰਾਂ ਦਿਨਾਂ ਬਾਅਦ ਕਿ ਇਹਨਾਂ ਕੋਲ ਕੋਈ ਕੰਮਕਾਰ ਹੈ ਨਹੀਂਗਾ, ਇਹ ਇੱਦਾਂ ਬੰਦਿਆਂ ਨੂੰ ਇੱਥੇ ਬੁਲਾ ਫੁਸਲਾ ਕੇ ਲੈ ਆਉਂਦੇ ਆ, ਸ਼ਦਾਈ ਬਣਾ ਕੇ ਲੈ ਆਉਂਦੇ ਇੱਥੇ ਤੇ ਕੰਮਕਾਰ ਕੋਈ ਇਹਨਾਂ ਕੋਲ ਹੈ ਨਹੀਂਗਾ। ਬਾਅਦ ਦੇ ਵਿੱਚ ਅਸੀਂ ਫਿਰ ਇਹਨਾਂ ਦੇ ਸਾਨੂੰ ਕਹਿੰਦੇ, ਇਹਨਾਂ ਨੇ ਕਿਹਾ ਗਿਆ ਕਿ ਤੁਸੀਂ ਇੱਦਾਂ ਕਰੋ ਕਿ ਕੰਮਕਾਰ ਤੇ ਸਾਡੇ ਕੋਲ ਹੈ ਨਹੀਂਗਾ, ਤੁਸੀਂ ਇੰਡੀਆ ਤੋਂ ਬੰਦੇ ਮੰਗਾਓ, ਬੰਦੇ ਇੱਥੇ ਫਸਾਓ, ਤੁਹਾਨੂੰ 50,000 ਰੁਪਈਆ ਇੱਕ ਬੰਦੇ ਦਾ ਮਿਲੂਗਾ। ਅਸੀਂ ਆਖਿਆ ਕਿ ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ। ਇਸ ਬੰਦੇ ਨੂੰ ਇੱਕ ਇਹ ਮੇਰਾ ਭਰਾ ਆ ਜੀ, ਇਹਨੂੰ ਕੁੱਟਦੇ ਵੀ ਰਹੇ ਆ। ਇਹਨੂੰ ਵੀ ਕਿਹਾ ਗਿਆ ਕਿ ਤੈਨੂੰ 50,000 ਰੁਪਈਆ ਮਹੀਨੇ ਦਾ ਦਵਾਂਗੇ, ਤੂੰ ਬੰਦੇ ਮੰਗਾ। ਅਸੀਂ ਕਿਹਾ ਕਿ ਅਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ, ਸਾਨੂੰ ਕੰਮ ਤੇ ਲਵਾਓ, ਅਸੀਂ ਕੰਮ ਕਰਨ ਆਏ ਆ, ਅਸੀਂ ਲੋਕਾਂ ਦੇ ਧੀ ਪੁੱਤ ਫਸਾਉਣ ਨਹੀਂ ਆਏ। ਪਰ ਇਹ ਭਰਾ ਨੂੰ ਰੂਮ 'ਚ ਬੰਨ੍ਹ ਕੇ ਕੁੱਟਦੇ ਵੀ ਰਹੇ ਆ, ਮਾਰਦੇ ਵੀ ਰਹੇ ਆ। ਇਹਨੂੰ ਅਸੀਂ ਛਡਾ ਕੇ ਲਿਆਂਦਾ। ਇਹਦਾ ਪਾਸਪੋਰਟ ਵੀ ਖੋਹ ਲਿਆ ਗਿਆ ਸੀਗਾ, ਪਾਸਪੋਰਟ ਵੀ ਅਸੀਂ ਲੈ ਕੇ ਆਏ ਇਹਦਾ। ਫਿਰ ਇਹਨੂੰ ਅਸੀਂ ਆਪਣੇ ਰੂਮ ਦੇ ਵਿੱਚ ਲੈ ਕੇ ਆਏ। ਫਿਰ ਸਾਨੂੰ ਕਿੰਨੇ ਦਿਨ ਅਸੀਂ ਭੁੱਖੇ ਰਹੇ ਆ। ਸਾਨੂੰ ਕੋਈ ਰੋਟੀ ਪਾਣੀ ਦਾ ਕਿਸੇ ਪਾਸੇ ਕੋਈ ਕੰਮ ਕਾਰ ਹੀ ਹੈ ਨਹੀਂਗਾ, ਰੋਟੀ ਪਾਣੀ ਕਿੱਥੋਂ ਖਾਣਾ ਸੀਗਾ। ਬਾਅਦ ਵਿੱਚ ਸਾਡੇ ਦਿਮਾਗ ਵਿੱਚ ਖਿਆਲ ਆਇਆ ਕਿ maan ਸਾਹਿਬ ਲੋਕਾਂ ਨੂੰ ਬਾਹਰੋਂ ਲੈ ਕੇ ਆਉਂਦੇ ਆ, ਉਹਨਾਂ ਦੀ ਮਦਦ ਕਰਦੇ ਆ। video ਦੇਖਦੇ ਰਹਿੰਦੇ ਸੀ maan ਸਾਹਿਬ ਦੀਆਂ। ਬਾਅਦ ਵਿੱਚ ਜੀ ਅਸੀਂ maan ਸਾਹਿਬ ਜੀ ਨੂੰ ਇੱਕ video ਬਣਾ ਕੇ ਭੇਜੀ ਕਿ maan ਸਾਹਿਬ ਸਾਡੀ ਮਦਦ ਕਰੋ। maan ਸਾਹਿਬ ਤੱਕ ਉਹ video ਪਹੁੰਚੀ, ਇਹਨਾਂ ਨੇ ਸਾਡੀ ਆਵਾਜ਼ ਨੂੰ ਸੁਣਿਆ, ਸਾਨੂੰ ਬੈਕ ਕਾਲ ਕੀਤੀ, ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਭਰੋਸਾ ਦਿੱਤਾ ਗਿਆ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ। ਉਸ ਦਿਨ ਤੋਂ ਬਾਅਦ ਵਿੱਚ ਸਾਡਾ ਇਹਨਾਂ ਨੇ maan ਸਾਹਿਬ ਜੀ ਨੇ ਵਿਦੇਸ਼ ਮੰਤਰਾਲੇ ਜੀ ਨਾਲ ਗੱਲਬਾਤ ਕਰਕੇ ਤੇ ਸਾਡਾ ਰਹਿਣ ਸਹਿਣ ਦਾ, ਸਾਡਾ ਖਾਣ ਪੀਣ ਦਾ ਇੰਤਜ਼ਾਮ ਕੀਤਾ। ਬਾਅਦ ਵਿੱਚ ਅੰਬੈਸੀ ਦੇ ਵਿੱਚ ਸਾਡੀ ਗੱਲਬਾਤ ਨੂੰ ਪਹੁੰਚਾਇਆ ਗਿਆ, ਸਾਡੀ ਆਵਾਜ਼ ਨੂੰ ਪਹੁੰਚਾਇਆ ਗਿਆ। ਸਾਨੂੰ 11 ਵਜੇ ਉੱਥੇ ਬੁਲਾਇਆ ਗਿਆ। ਅਸੀਂ ਉੱਥੇ ਗੱਲਬਾਤ ਉਹਨਾਂ ਨਾਲ ਕੀਤੀ ਤੇ ਸਾਨੂੰ ਫਿਰ ਅਸੀਂ ਇਹ maan ਸਾਹਿਬ ਨਾਲ ਗੱਲਬਾਤ ਕੀਤੀ। ਸਾਨੂੰ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ, ਸਾਰਾ ਖਾਣ ਪੀਣ ਦਾ ਕੀਤਾ ਇੰਤਜ਼ਾਮ ਉਹਨਾਂ ਨੇ। ਬਾਅਦ ਵਿੱਚ ਅਸੀਂ maan ਸਾਹਿਬ ਨਾਲ ਰੋਜ਼ ਸਾਨੂੰ maan ਸਾਹਿਬ ਨੇ ਇੱਕ ਦਿਨ ਦੇ ਵਿੱਚ ਤਿੰਨ ਚਾਰ ਵਾਰ ਫੋਨ ਕਰਨਾ, ਸਾਡੇ ਨਾਲ ਗੱਲਬਾਤ ਕਰਨੀ ਕਿ ਤੁਸੀਂ ਡਰੋ ਨਾ, ਮੈਂ ਤੁਹਾਡੇ ਨਾਲ ਆ। ਅਸੀਂ maan ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਨਾਲ ਜੇ maan ਸਾਹਿਬ ਨਾ ਹੁੰਦੇ ਤਾਂ ਸਾਨੂੰ ਇਹਨਾਂ ਨੇ ਉੱਥੇ ਮਾਰ ਦੇਣਾ ਸੀਗਾ। ਅਸੀਂ maan ਸਾਹਿਬ ਜੀ ਦਾ ਵੀ ਧੰਨਵਾਦ ਕਰਦੇ ਹਾਂ, ਵਿਦੇਸ਼ ਮੰਤਰਾਲੇ ਜੀ ਦਾ ਵੀ ਧੰਨਵਾਦ ਕਰਦੇ ਹਾਂ, ਅੰਬੈਸੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਅੱਜ ਪਹੁੰਚਾ ਦਿੱਤਾ। ਨਹੀਂ ਤੇ ਅਸੀਂ ਉੱਥੇ ਮਰ ਜਾਣਾ ਸੀ, ਸਾਡੀਆਂ ਲਾਸ਼ਾਂ ਹੀ ਆਉਣੀਆਂ ਸੀਗੀਆਂ ਇੱਥੇ।
ਸਾਨੂੰ ਬਹੁਤ ਝੂਠੇ ਲਾਰੇ ਲੈ ਕੇ ਵੀ ਖੜਿਆ ਇਹਨਾਂ ਨੇ। ਸਾਨੂੰ ਇੱਥੋਂ ਕਹਿ ਕੇ ਖੜਿਆ ਵੀ ਜਾਂਦਿਆਂ ਤੁਹਾਨੂੰ ਕੰਮ ਤੇ ਲਵਾਵਾਂਗੇ, ਕੋਈ ਕੰਮ ਤੇ ਨਹੀਂ ਲਵਾਇਆ। ਮੇਰੀ ਘਰ ਦੀ ਨੂੰ ਕੰਮ ਤੇ ਖੜਿਆ, ਪਾਰਲਰ ਦੇ ਕੰਮ ਤੇ। ਇਹਨਾਂ ਨੇ ਜਦੋਂ ਏਅਰਪੋਰਟ ਲੰਘੇ ਹੀ ਆ, ਸਾਡੇ ਪਾਸਪੋਰਟ ਫੜ ਲਏ ਆ, ਘਰੇ ਜਾ ਕੇ ਸਾਡੇ ਕੋਲ ਪੈਸੇ ਵੀ ਲੈ ਲਏ ਆ। ਬਾਅਦ ਪਾਸਪੋਰਟ ਮੰਗਿਆ ਤਾਂ ਪਾਸਪੋਰਟ ਕਹਿੰਦੇ ਵੀ ਹਜੇ ਤੁਹਾਡੀ ਪੇਮੈਂਟ ਨਹੀਂ ਪੂਰੀ ਹੋਈ, ਪੇਮੈਂਟ ਕਰੋਗੇ ਤੇ ਫੇਰ ਪਾਸਪੋਰਟ ਦੇਣੇ। ਇੰਡੀਆ ਤੋਂ ਵੀ ਪੈਸੇ ਪੂਰੇ ਕਰਾਤੇ, ਫੇਰ ਜਾ ਕੇ ਪਾਸਪੋਰਟ ਦਿੱਤਾ ਇਹਨਾਂ ਨੇ। ਬਾਅਦ 'ਚ 2-4 ਦਿਨ ਘੁਮਾਉਂਦੇ ਫਿਰਾਉਂਦੇ ਰਹੇ ਆ। ਬਾਅਦ 'ਚ ਕੰਮ ਦਾ ਕਹੀਦਾ ਤੇ ਕੰਮ ਹੈ ਹੀ ਨਹੀਂ, ਹਜੇ ਹੈ ਹੀ ਨਹੀਂ ਕੰਮ ਉੱਥੇ। ਉਦੋਂ ਇੰਡੀਆ ਤੋਂ ਪਹਿਲਾਂ ਕਹਿ ਕੇ ਗਏ ਆ ਵੀ ਤੁਹਾਨੂੰ ਜਾਂਦੇ ਹੀ ਕੰਮ ਤੇ ਹੀ ਸਾਡਾ ਬਿਜ਼ਨਸ ਆ ਤੇ ਆਹ ਵਾ, ਉੱਥੇ ਕੁਛ ਨਹੀਂ, ਐਸਾ ਜਿਹਾ ਕੰਮ ਹੈ ਹੀ ਨਹੀਂ ਕੋਈ ਕੰਮ ਵੀ ਹਾਂ ਕੰਮ ਤੇ ਤੁਹਾਨੂੰ ਲਵਾ ਦਾਂਗੇ। ਐਸੇ ਕਰਕੇ ਵੀ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹੋਏ ਸੀ ਉੱਥੇ, ਬਹੁਤ ਜ਼ਿਆਦਾ ਅਸੀਂ ਤੇ ਔਖੇ ਹੋ ਚੁੱਕੇ ਸੀ ਉੱਥੇ ਭਾਜੀ। ਸਾਡੀ maan ਸਾਹਿਬ ਨੇ ਬਹੁਤ ਹੈਲਪ ਕੀਤੀ ਹੈ ਜੀ।
ਇਸ ਮੁੰਡੇ ਨੂੰ ਇਹ ਮੁੰਡੇ ਨੂੰ ਅਲੱਗ ਕਮਰੇ 'ਚ ਰੱਖਿਆ ਹੋਇਆ ਸੀ। ਇਹ ਮਹੀਨਾ ਪਹਿਲਾਂ ਗਿਆ ਸੀ ਇਹਨਾਂ ਨਾਲੋਂ ਤੇ ਇਹਨੂੰ ਮਾਰਦੇ ਕੁੱਟਦੇ ਵੀ ਰਹੇ ਹੈ, ਇਹਨੂੰ ਧਮਕੀਆਂ ਦਿੰਦੇ ਰਹੇ ਹੈ ਕਿ ਤੈਨੂੰ ਅਸੀਂ ਜਾਨ ਤੋਂ ਮਾਰ ਦਿਆਂਗੇ ਜੇ ਤੂੰ ਕੁਝ ਬਾਹਰ ਗੱਲ ਦੱਸੀ ਹੈ, ਸਾਡੇ ਮੁਤਾਬਕ ਕੰਮ ਕਰ। ਇਹ ਮੇਰੇ ਮੁੰਡੇ ਦੀ ਜ਼ਿਆਦਾ ਕਹਾਣੀ ਦਰਦਨਾਕ ਹੈ, ਦੱਸੋ।
ਭਾਜੀ, ਮੇਰੇ ਨਾਲ ਇੱਦਾਂ ਹੋਇਆ।
ਉੱਚੀ ਬੋਲੋ ਥੋੜ੍ਹਾ ਜਿਹਾ।
ਭਾਜੀ, ਮੇਰੇ ਨਾਲ ਇੱਦਾਂ ਹੋਇਆ, ਮੈਂ ਜਦੋਂ ਆਇਆ ਸੀ, ਮੈਂ ਜਦੋਂ ਅਰਮੀਨੀਆ 'ਚ ਆਇਆ, ਯਰੇਵਾਨ ਆਇਆ, ਮੈਨੂੰ ਜਦੋਂ ਬਾਹਰ ਆਇਆ ਇਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਗਏ, ਸੇਫ ਆ ਗਏ।
ਬਹੁਤ ਬੁਰਾ ਕੀਤਾ ਸਾਡੇ ਨਾਲ, ਬਹੁਤ ਮੰਦਾ ਹਾਲ ਹੋਇਆ।
ਇਹ ਸਾਡੇ ਪੰਜਾਬ ਦੇ ਉਹ ਗੱਭਰੂ ਨੇ ਜਿਨ੍ਹਾਂ ਨੇ ਆਪਣੇ ਮਾਂ-ਬਾਪ ਦਾ ਇਲਾਜ ਕਰਾਉਣਾ ਹੈ, ਜਿਨ੍ਹਾਂ ਨੇ ਆਪਣੀਆਂ ਭੈਣਾਂ ਦੇ ਵਿਆਹ ਕਰਨੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ, ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੀਆਂ ਕੋਸ਼ਿਸ਼ਾਂ ਕਰਨੀਆਂ ਨੇ ਤੇ ਅੱਜ ਇਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ। ਜੇ ਇੱਥੇ ਹੀ ਰੋਜ਼ਗਾਰ ਮਿਲ ਜਾਂਦਾ, ਸ਼ਾਇਦ ਇਹਨਾਂ ਨੂੰ ਉੱਥੇ ਧੱਕੇ ਨਾ ਖਾਣੇ ਪੈਂਦੇ ਬੇਗਾਨੇ ਮੁਲਕਾਂ 'ਚ, ਤੇ ਆਪਣੀ ਜਾਨ ਬਚਾ ਕੇ ਅੱਜ ਇਹ ਪਹੁੰਚੇ ਨੇ ਇੱਥੇ। ਇਸ ਮੁੰਡੇ ਨੂੰ ਬਹੁਤ ਕੁੱਟਿਆ ਮਾਰਿਆ ਗਿਆ ਤੇ ਬਾਅਦ ਦੇ ਵਿੱਚ ਇਹ ਉਹਨੂੰ ਬਚਾ ਕੇ ਆਪਣੇ ਕਮਰੇ 'ਚ ਇਕੱਠੇ ਲੈ ਕੇ ਆਏ ਤੇ
ਬਾਅਦ ਚ ਉਦਣ ਫੇਰ ਰਾਤ ਲੜਾਈ ਹੋਈ, ਜਿੱਦਣ ਘਰੇ ਆਏ ਸੀ ਨਾ, ਜਿੱਦਣ ਇੱਥੋਂ ਇੰਡੀਆ ਤੋਂ ਗਏ ਸੀ ਜਾਂ 31 ਤਰੀਕ ਨੂੰ ਗਏ ਸੀ ਨਾ, ਇਹ 2-3 ਦਿਨਾਂ ਬਾਅਦ ਇਹ ਫੇਰ ਸਾਡੇ ਕੋਲ ਗਏ ਰਾਤ 12, 11:45 ਕੁ ਵਜੇ ਦਾ ਟਾਈਮ ਸੀ ਇਹ। ਸਾਨੂੰ ਆਣ ਕੇ ਕਹਿੰਦੇ ਘਰੋਂ ਨਿਕਲੋ। ਇਹਨਾਂ ਦੇ ਵੀ ਹੱਥੀਂ ਪਏ, ਇਹਨਾਂ ਦੋਵਾਂ ਦੇ ਪਏ ਹੱਥੀਂ, ਸਾਡੇ ਨਹੀਂ ਪਏ।
2-2 ਮਹੀਨੇ ਦਾ ਪਹਿਲਾਂ ਕਿਰਾਇਆ ਲੈ ਲਿਆ।
ਇਹਨਾਂ ਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਤੇ ਇਹਦੇ ਕੋਲ ਨਾ ਐ ਮਾਰਦੀ ਸੀ, ਚਪੇੜਾਂ ਮਾਰਦੀ ਸੀ ਇਹਦੇ ਹਰਪ੍ਰੀਤ।
200-200 ਡਾਲਰ ਪਹਿਲਾਂ ਕਿਰਾਇਆ ਲੈ ਲਿਆ 2-2 ਮਹੀਨਿਆਂ ਦਾ ਇਹਨਾਂ ਨੇ ਐਡਵਾਂਸ। ਬਾਅਦ ਦੇ ਵਿੱਚ ਜੀ ਆ ਕੇ ਇੱਥੋਂ ਜਦੋਂ ਅਸੀਂ ਕੰਪਲੇਂਟ ਕੀਤੀ, ਇੱਥੇ ਢਿਲਵਾਂ ਥਾਣੇ ਤੇ ਕੰਪਲੇਂਟ ਕੀਤੀ 15 ਦਿਨ ਪਹਿਲਾਂ, ਉਤੋਂ ਇਹ ਕੰਮ ਹੋਣ ਤੋਂ 15 ਦਿਨ ਪਹਿਲਾਂ ਕੰਪਲੇਂਟ ਕੀਤੀ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਏਜੰਟ ਕਹਿੰਦੇ ਆ ਕਿ ਅਸੀਂ ਪੁਲਿਸ ਵਾਲੇ ਜਿਹੜੇ ਆ ਆਪਣੀ ਜੇਬ 'ਚ ਰੱਖੇ ਹੋਏ ਆ, ਜੇ ਤੁਸੀਂ ਲੱਖ ਲਾਓਗੇ ਅਸੀਂ 5 ਲੱਖ ਲਾਵਾਂਗੇ, ਜੇ ਤੁਸੀਂ 5 ਲਾਓਗੇ ਅਸੀਂ 10 ਲੱਖ ਲਾਵਾਂਗੇ।
ਇਹ ਜੇਬ 'ਚ ਪਾਏ। ਮੈਂ ਦਾ ਲਾ ਇਦਾਂ ਕਹਿੰਦੀ ਸੀ ਉਹ ਮੈਡਮ।
ਅਸੀਂ ਇੰਨੇ ਜੋਗੇ ਹੈ ਨਹੀਂ ਕਿ ਇੰਨੇ ਪੈਸੇ ਲਾ ਕੇ ਤੇ ਅਸੀਂ ਕੇਸ ਇਹਨਾਂ ਨਾਲ ਲੜ ਸਕੀਏ। ਅਸੀਂ ਪੰਜਾਬ ਸਰਕਾਰ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ।
ਤੇ ਇਹ ਮੁੰਡਾ ਤਾਂ ਬੋਲਣ ਦੇ ਵੀ ਕਾਬਲ ਨਹੀਂ ਰਿਹਾ ਕਿਉਂਕਿ ਇਹਦੇ ਦੇਖੋ, ਜਿਸ ਤਨ ਲਾਗੇ ਸੋ ਤਨ ਜਾਣੇ। ਮੈਂ ਜਦੋਂ ਮੈਨੂੰ ਪਤਾ ਲੱਗਿਆ ਇਹ ਆ ਰਹੇ ਨੇ ਤਾਂ ਮੈਂ ਕੱਲ ਅੱਧੀ ਰਾਤ ਨੂੰ ਮੈਂ ਉੱਥੋਂ ਚੱਲਿਆ ਪੰਜਾਬ ਤੋਂ। ਮੈਂ ਕਿਹਾ ਵੀ ਦਿੱਲੀ ਨਾ ਕਿਤੇ ਇਹਨਾਂ ਨੂੰ ਪ੍ਰੋਬਲਮ ਆਵੇ। ਮੈਂ ਅੰਦਰ ਜਾ ਕੇ ਇਹਨਾਂ ਨੂੰ ਲੈ ਕੇ ਆਇਆ, ਕਿਉਂਕਿ ਜਿਹੜਾ ਮੈਂਬਰ ਆਫ parliament ਹੈ ਉਹ ਅੰਦਰ ਇਮੀਗ੍ਰੇਸ਼ਨ ਤੱਕ ਜਾ ਸਕਦਾ ਹੈ I card ਦਿਖਾ ਕੇ। ਸੋ ਮੈਂ ਹੁਣ ਇਹਨਾਂ ਨੂੰ ਰਿਸੀਵ ਕਰ ਲਿਆ ਤੇ ਇਸ ਵਕਤ ਤੁਸੀਂ ਯਕੀਨ ਕਰੋ ਕਿ ਇਹਨਾਂ ਕੋਲੇ 1 ਰੁਪਈਆ ਵੀ ਹੈ ਨਹੀਂ। ਇਸ ਵਕਤ ਇਹਨਾਂ ਕੋਲੇ ਪੰਜਾਬ ਜਾਣ ਦਾ ਕਿਰਾਇਆ ਹੈ ਨਹੀਂ।
ਸੋ ਮੈਂ ਆਪਣੇ ATM ਚੋਂ ਇਹਨਾਂ ਨੂੰ ਪੈਸੇ ਕਢਾ ਕੇ ਦੇਵਾਂਗਾ ਤੇ ਇਹਨਾਂ ਨੂੰ ਬੱਸ ਦੇ ਵਿੱਚ ਚੜਾਉਂਗਾ। ਤੁਸੀਂ ਦੱਸੋ ਕਿ ਕਿੱਥੋਂ ਕੇਸ ਲੜ ਲੈਣਗੇ ਸਰਕਾਰਾਂ ਨਾਲ, ਜਿਨ੍ਹਾਂ ਨਾਲ ਪੁਲਿਸਾਂ ਮਿਲੀਆਂ ਹੋਈਆਂ ਨੇ, ਏਜੰਟਾਂ ਨਾਲ, ਜਿਨ੍ਹਾਂ ਕੋਲੇ ਦਿੱਲੀ ਆ ਗਏ ਕਿਰਾਇਆ ਹੈ ਨਹੀਂ ਵਾਪਸ ਪੰਜਾਬ ਤੱਕ ਜਾਣ ਦਾ। ਖੈਰ, ਮੈਂ ਤਾਂ ਆਪਣਾ ਫਰਜ਼ ਨਿਭਾ ਰਿਹਾ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ। ਮੈਨੂੰ ਬਹੁਤ ਸਕੂਨ ਮਿਲਿਆ ਕਿ ਘੱਟੋ ਘੱਟ 4 ਘਰਾਂ ਦੇ ਚੁੱਲ੍ਹੇ ਤਾਂ ਜਿਹੜੇ ਨੇ ਉਹ ਤਾਂ ਜਿਹੜੇ ਉਹਨਾਂ 'ਚ ਤਾਂ ਰੋਟੀ ਪੱਕੂਗੀ ਨਾ, ਕਿ ਚਲੋ ਸਾਡਾ ਬੱਚਾ ਜਿਹੜਾ ਘਰੇ ਆ ਗਿਆ। ਇਹਨਾਂ ਦੇ ਪਰਿਵਾਰ ਜਿਹੜੇ ਨੇ, ਇਹਨਾਂ ਦੇ ਇੱਥੇ ਟੱਬਰ ਜਿਹੜਾ ਉਹ ਮੈਨੂੰ ਇੱਥੋਂ ਤੱਕ ਕਹਿੰਦੇ ਰਹੇ, ਪੁੱਤ ਅੱਧੀ ਰੋਟੀ ਖਾ ਲਾਂਗੇ, ਇੱਕ ਡੰਗ ਰੋਟੀ ਖਾ ਲਾਂਗੇ, ਰੋਟੀ ਘੱਟ ਖਾ ਲਾਂਗੇ, ਪਰ ਸਾਡੇ ਬੱਚੇ ਇੱਥੇ ਬੁਲਾ ਦਿਓ, ਅਸੀਂ ਉਹਨਾਂ ਨੂੰ ਇੱਥੇ ਦੇਖ ਦੇਖ ਕੇ ਸਾਡੀ ਭੁੱਖ ਲਹੂਗੀ। ਸੋ ਆਹ ਹਾਲਾਤ ਹੋ ਜਾਂਦੇ ਨੇ। ਸੋ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਘਬਰਾਉਣਾ ਨਹੀਂ। ਤੁਹਾਡੇ ਪੈਸੇ ਵੀ ਵਾਪਸ ਕਰਾਵਾਂਗੇ, ਜਿਹੜੇ ਪੈਸੇ ਲੁੱਟੇ ਗਏ ਨੇ ਇਹਨਾਂ ਤੋਂ, ਇਹਨਾਂ ਦੇ ਘਰਦਿਆਂ ਤੋਂ, ਵਿਆਜ ਸਮੇਤ ਵਾਪਸ ਕਰਾਵਾਂਗੇ। ਔਰ ਉਹਨਾਂ ਤੇ ਕਿਉਂਕਿ ਹੁਣ ਪਾਣੀ ਸਿਰ ਤੋਂ ਲੰਘ ਗਿਆ, ਹੁਣ ਸਰਕਾਰਾਂ ਨੂੰ ਚਾਹੇ ਸਾਨੂੰ ਜਿੱਥੇ ਤੱਕ ਮਰਜ਼ੀ ਆਵਾਜ਼ ਪਹੁੰਚਾਉਣੀ ਪਵੇ, ਅਸੀਂ ਟਰੈਵਲ ਏਜੰਟ ਜਿਹੜੇ ਠੱਗ ਨੇ, ਇਹੋ ਜਿਹੇ ਨੌਜਵਾਨ ਮੁੰਡਿਆਂ ਦੇ ਇਸ ਉਮਰ ਦੇ ਵਿੱਚ ਇਹਨਾਂ ਦੇ ਮੋਢਿਆਂ ਤੇ ਦੇਸ਼ ਦੀ ਤਰੱਕੀ ਦਾ ਭਾਰ ਹੋਣਾ ਚਾਹੀਦਾ ਸੀ, ਅੱਜ ਇਹ ਰੋ ਰਹੇ ਨੇ ਇੱਥੇ ਆ ਕੇ। ਸੋ ਮੈਂ ਚਾਹੁੰਦਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਏਜੰਟਾਂ ਤੇ ਵੀ ਹੋਵੇ। ਧੰਨਵਾਦ ਵਿਦੇਸ਼ ਮੰਤਰਾਲੇ ਦਾ ਵੀ ਕਰਦੇ ਹਾਂ, ਮੀਡੀਆ ਦਾ ਵੀ, ਤੇ ਜਿਨ੍ਹਾਂ ਲੱਖਾਂ ਲੋਕਾਂ ਨੇ ਤੁਹਾਡੇ ਵਾਸਤੇ ਦੁਆਵਾਂ ਕੀਤੀਆਂ ਆ ਫੇਸਬੁੱਕ ਤੇ, WhatsApp ਤੇ, ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਇਹੀ ਮੇਰਾ ਵੀ ਹੌਸਲਾ ਵਧਾਇਆ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ, ਉਹਨਾਂ ਦੀ ਹੈਲਪ ਕਰੋ ਮੁੰਡਿਆਂ ਦੀ।
ਦੁਆਵਾਂ ਕੀਤੇ ਉਹਨਾਂ ਦਾ ਵੀ ਧੰਨਵਾਦ।
ਸੋ ਮੈਨੂੰ ਫਰਜ਼ ਨਿਭਾ ਕੇ ਬਹੁਤ ਸਕੂਨ ਮਿਲ ਰਿਹਾ ਤੇ ਹੁਣ ਮੈਂ ਇਹਨਾਂ ਨੂੰ ਇਹਨਾਂ ਦੇ ਜਲੰਧਰ ਤੱਕ, ਇਹਨਾਂ ਦੇ ਪਿੰਡ ਤੱਕ ਜਾਣ ਦਾ ਮੈਂ ਪ੍ਰਬੰਧ ਕਰੂੰਗਾ। ਤੇ ਮੈਂ ਚਾਹੁੰਦਾ ਬਾਕੀ ਜਿਹੜੇ ਹੋਰ ਇਸ ਵਕਤ ਟਰੈਵਲ ਏਜੰਟਾਂ ਨੂੰ ਪਾਸਪੋਰਟ ਫੜਾ ਰੱਖੇ ਨੇ, ਜਿਹੜੇ ਰੋਜ਼ ਸਵੇਰੇ ਉੱਠ ਕੇ ਅਰਦਾਸ ਕਰਦੇ ਨੇ, ਹੇ ਪ੍ਰਮਾਤਮਾ ਸਾਡਾ ਕੰਮ ਬਣ ਜੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਦੋਂ ਵੀ ਕਿਸੇ ਨੇ ਕੋਈ ਵੀ ਕੰਮ ਕਰਨਾ ਹੈ ਜਾਂ ਬਾਹਰ ਅੰਦਰ ਦਾ, ਬਹੁਤ ਸੋਚ ਸਮਝ ਕੇ ਆਪਣਾ ਕਦਮ ਚੱਕਿਓ, ਕਿਉਂਕਿ ਸਭ ਤੋਂ ਜ਼ਿਆਦਾ ਇਹ ਧੋਖੇਬਾਜ਼ੀਆਂ ਹੋ ਰਹੀਆਂ ਜੀ।
ਤੂੰ
ਕੋਈ ਬਾਹਰ।
ਆ ਮੁੰਡਾ ਦੱਸੂਗਾ, ਤੂੰ ਕੀ ਕਹਿਣਾ ਚਾਹੇਗਾ ਜਿਹੜੇ ਹੁਣ ਹੋਰ ਜਾਣਾ ਚਾਹੁੰਦੇ ਨੇ ਬਾਹਰ, ਵੀ ਅਸੀਂ ਵੀ ਜਾਣਾ ਬਾਹਰ?
ਹਾਂਜੀ,
ਭਾਈ ਕਦੀ ਨਾ ਜਾਓ, ਕਿਉਂ ਇਹ ਝੂਠੇ ਲਾਰੇ ਲਾ ਕੇ ਹਟ ਰਹਿਣਾ ਤੇ ਕਦੀ ਨਾ ਜਾਓ, ਕਦੀ ਨਾ ਜਾਓ ਤੁਸੀਂ ਨਾ। ਬਹੁਤ ਹੀ ਇਹਨਾਂ ਨੇ ਧੋਖਾ ਕੀਤਾ ਵਾ, ਇਹ ਏਜੰਟ ਬਹੁਤ ਧੋਖੇਬਾਜ਼ ਆ, ਇਹ ਕਦੀ ਕਦੀ ਇਹਨਾਂ ਦੇ ਥਰੂ ਨਾ ਕਦੀ ਜਾਓ, ਇਹ ਆਪ ਚਲ ਜਾਓ।
ਵੱਡੇ ਤੋਂ ਵੱਡਾ ਏਜੰਟ ਵੀ ਕੋਈ ਵੀ ਸੱਚ ਬੋਲ ਕੇ ਨਹੀਂ ਲਿਜਾਂਦਾ, ਸਭ ਫਰਾਡ ਆ ਜੀ। ਵੱਡੇ ਤੋਂ ਵੱਡਾ ਏਜੰਟ ਵੀ ਕੋਈ ਵੀ ਸੱਚ ਨਹੀਂ ਦੱਸਦਾ, ਏਜੰਟ ਕਦੀ ਕਿਸੇ ਨੂੰ ਕੋਈ ਸੱਚ 'ਚ ਗੱਲ ਨਹੀਂ ਦੱਸਦਾ ਹੈਗਾ। ਇਹਨਾਂ ਦੇ ਝਾਂਸੇ 'ਚ ਨਾ ਆਓ ਜੀ, ਨਾ ਫਸੋ ਮੇਰੇ ਵੀਰ। ਇੱਥੇ ਕੋਈ ਕੰਮ ਕਾਰ ਕਰਕੇ ਆਪਣੀ ਮਾੜੀ ਚੰਗੀ ਰੋਟੀ ਖਾ ਲਓ, ਬਾਹਰ ਨਾ ਜਾਓ। ਇਹ ਹੱਥ ਜੋੜ ਕੇ ਸਾਰਿਆਂ ਅੱਗੇ ਬੇਨਤੀ ਆ।
ਜਾਨ ਬਚੀ ਤੋਂ ਲੱਖੋਂ ਪਾਏ, ਤੇ ਇਹ ਮੁੰਡੇ ਘਰੇ ਆ ਗਏ ਤੇ ਅੱਜ ਮੈਂ ਦਿੱਲੀ ਦੇ ਵਿੱਚ ਇਹਨਾਂ ਨੂੰ ਰਿਸੀਵ ਕੀਤਾ। ਮੀਡੀਆ ਦੇ ਵਿੱਚ ਵੀ ਇਹਨਾਂ ਨੇ ਸਾਰੀ ਆਪਣੀ ਆਪ ਬੀਤੀ ਦੱਸੀ ਹੈ, ਕਿਉਂਕਿ ਜਿਸ ਤਨ ਲਾਗੇ ਸੋ ਤਨ ਜਾਣੇ। ਇਹਨਾਂ ਨੇ ਪਿੰਡੇ ਤੇ ਹੰਢਾਇਆ ਦੁੱਖ ਤੇ ਇਹਨਾਂ ਦੇ ਕਹਿਣ ਦਾ ਸ਼ਾਇਦ ਜ਼ਿਆਦਾ ਅਸਰ ਹੋਊਗਾ ਤੇ ਸਾਡੇ ਕਹਿਣ ਨੂੰ ਸ਼ਾਇਦ ਉਹ ਕੋਈ ਬਿਆਨ ਮੰਨ ਲੈਣਗੇ, ਪਰ ਇਹਨਾਂ ਦੇ ਕਹਿਣ, ਇਹ ਕੋਈ ਪੋਲੀਟੀਕਲ ਨਹੀਂ ਹੈਗੇ ਕੋਈ, ਇਹ ਤਾਂ ਆਮ ਘਰਾਂ ਦੇ, ਗਰੀਬ ਘਰਾਂ ਦੇ ਮੁੰਡੇ ਨੇ ਜਿਹੜੇ ਆਪਣੇ ਭਵਿੱਖ ਦੀ ਤਲਾਸ਼ ਦੇ ਵਿੱਚ ਵਿਦੇਸ਼ਾਂ 'ਚ ਗਏ ਸੀ, ਪਰ ਉੱਥੇ ਜਾ ਕੇ ਇੰਨੀ ਮੁਸੀਬਤ 'ਚ ਫਸ ਗਏ ਕਿ ਅੱਜ 2-3 ਮਹੀਨਿਆਂ ਬਾਅਦ ਇਸੇ ਏਅਰਪੋਰਟ ਤੇ ਖੁਸ਼ੀ-ਖੁਸ਼ੀ ਜਾਂਦੇ ਹੋਣਗੇ ਤੇ ਪਤਾ ਨਹੀਂ ਸਾਡਾ ਭਵਿੱਖ ਬਹੁਤ ਵਧੀਆ ਬਣਨ ਲੱਗਿਆ, ਰੱਬ ਨੇ ਸਾਡੀ ਸੁਣ ਲਈ। ਐਸੇ ਏਅਰਪੋਰਟ ਤੇ ਅੱਜ ਆ ਕੇ ਇਹ ਸ਼ੁਕਰ ਮਨਾ ਰਹੇ ਨੇ, ਚਲੋ ਸ਼ੁਕਰ ਹੈ ਆਪਣੇ ਰਿਸ਼ਤੇਦਾਰਾਂ 'ਚ, ਪਰਿਵਾਰਾਂ 'ਚ ਵਾਪਸ ਆ ਗਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।